ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਕਾਟਨ ਦੇ ਸੂਟ। ਸਾਰੇ ਇਹ ਰੋਲ ਜਿਹੜੇ ਆਏ ਨੇ, ਸਾਰੇ ਕਾਟਨ ਦੇ ਆਏ ਨੇ। ਤੁਸੀਂ ਦੇਖ ਸਕਦੇ ਹੋ, ਇੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਨੇ, ਬਹੁਤ ਸੋਹਣੇ ਡਿਜ਼ਾਈਨ ਆਏ ਨੇ ਤੇ ਬਹੁਤ ਜ਼ਿਆਦਾ ਸਟਾਕ ਆਇਆ ਹਨਾ। ਸੋ ਥੋੜੇ ਜਿਹੇ ਡਿਜ਼ਾਈਨ ਮੈਂ ਅੱਜ ਤੁਹਾਨੂੰ ਸ਼ੋਅ ਕਰੂੰਗੀ, ਜਿੰਨੇ ਕਿ ਮੇਰੇ ਤੋਂ ਸ਼ੋਅ ਹੋ ਸਕੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਹਰ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ, ਨਿੱਕੀ ਬੂਟੀ, ਫੋਇਲ, ਸਾਰੇ ਇੰਗਲਿਸ਼ ਦੇ ਕਲਰ ਆਏ ਨੇ। ਬਹੁਤ ਸੋਹਣੇ ਸਾਰੇ ਕਲਰ ਨੇ, ਪ੍ਰਿੰਟਿੰਗ ਬਹੁਤ ਸੋਹਣੀ ਆ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਰੇਂਜ ਕੁਝ ਵੀ ਨਹੀਂ ਹੈਗੀ, 101% ਕਾਟਨ ਹੋਊਗੀ, ਪਿਓਰ ਕਾਟਨ, 1% ਵੀ ਸਿੰਥੈਟਿਕ ਬੇਸ ਨਹੀਂ ਹੋਊਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੀ ਇਹ ਆਈ ਆ ਅੱਜ ਦਾ ਫੈਬਰਿਕ ਜਿਹੜਾ ਮੈਂ ਲੈ ਕੇ ਆਈ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸਾਰੇ ਪ੍ਰਿੰਟ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ, ਫੈਬਰਿਕ ਬਹੁਤ ਹੀ ਸੋਹਣਾ ਆਇਆ ਵਾ, ਪੂਰਾ 100। ਜਿਹੜੀਆਂ ਭੈਣਾਂ ਕਹਿੰਦੀਆਂ ਨਾ ਵੀ ਅਸੀਂ 1% ਵੀ ਸਿੰਥੈਟਿਕ ਬੇਸ ਨਹੀਂ ਪਾ ਸਕਦੇ, ਤੇ ਉਦਾਂ ਦਾ ਹੈ ਨਹੀਂਗਾ ਇਹ ਫੈਬਰਿਕ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਫੈਬਰਿਕ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਹੁਣ ਚਾਹੀਦੇ ਹੋਏ, ਲੈ ਲਿਓ ਫਟਾਫਟ ਸਕਰੀਨਸ਼ਾਟ। ਗਰਮੀਆਂ ਦੀ ਕਲੈਕਸ਼ਨ ਆਲਮੋਸਟ ਸਾਰੀ ਸਟਾਰਟ ਹੋ ਚੁੱਕੀ ਆ, ਦੁਪੱਟਿਆਂ ਦੇ ਨਾਲ, ਵਿਦਆਊਟ ਦੁਪੱਟਾ। ਸੋ ਇਹ ਉਹ ਫੈਬਰਿਕ ਆ ਯਾਨੀ ਕਿ ਜਿਹੜਾ ਪੂਰਾ ਸੁਪੀਰੀਅਰ ਫੈਬਰਿਕ ਜਿਹਨੂੰ ਕਹਿ ਦਈਏ। ਸਾਰੀ ਬ੍ਰਾਂਡ ਦੀ ਰਹੂਗੀ ਕਲੈਕਸ਼ਨ, ਬਹੁਤ ਸੋਹਣੇ ਬ੍ਰਾਂਡ ਦੇ ਸਾਰੇ ਸੂਟ ਰਹਿਣਗੇ। ਸੋ ਫਟਾਫਟ ਲਈ ਚੱਲਿਓ ਸਕਰੀਨਸ਼ਾਟ, ਨਾਲ ਦੀ ਨਾਲ ਮੈਂ ਤੁਹਾਨੂੰ ਸਾਰੇ ਡਿਜ਼ਾਈਨਿੰਗ ਤੇ ਸਾਰੇ ਕਲਰ ਸ਼ੋਅ ਕਰੀ ਚੱਲੂੰਗੀ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ, ਪ੍ਰਿੰਟਿੰਗ ਬਹੁਤ ਸੋਹਣੀ ਆ। ਲਾਈਟ ਜਿਹਾ ਲੈਮਨ ਸ਼ੇਡ ਆ। ਜਿਹੜੀਆਂ ਭੈਣਾਂ ਨੂੰ ਹਨਾ ਕੋਈ ਐ ਕਲਰ, ਕਿਉਂਕਿ ਕਲਰ ਸਾਰੇ ਇੰਗਲਿਸ਼ ਜੇ ਕਲਰ ਆਏ ਨੇ, ਸੋ ਤੁਸੀਂ, ਮੈਂ ਕਲਰ ਨਾਲ ਦੀ ਨਾਲ ਤੁਹਾਨੂੰ ਬੋਲ ਰਹੀ ਆ, ਤੁਸੀਂ ਨਾਲ ਦੀ ਨਾਲ ਕਲਰ ਵੀ ਲਿਖ ਸਕਦੇ ਹੋ। ਜੇ ਤੁਹਾਨੂੰ ਆਏਂ ਹੁੰਦਾ, ਕਈ ਵਾਰੀ ਭੈਣਾਂ ਨੂੰ ਹੁੰਦਾ ਕਲਰ ਚੇਂਜ ਨਾ ਜਾਵੇ। ਕਲਰ ਚੇਂਜ ਉਦੋਂ ਆਉਂਦਾ ਜਦੋਂ ਤੁਸੀਂ ਪ੍ਰੋਪਰ ਸਕਰੀਨਸ਼ਾਟ ਨਹੀਂ ਲੈਂਦੇ। ਕਈ ਵਾਰੀ ਕੋਈ ਧੁੰਦਲਾ ਜਿਹਾ ਹੁੰਦਾ ਜਾਂ ਤੁਸੀਂ ਕਾਹਲੀ ਕਾਹਲੀ ਚ ਲੈਂਦੇ ਹੋ, ਉਹ ਕਲਰ ਸਹੀ ਨਹੀਂ ਆਉਂਦੇ ਤੇ ਫਿਰ ਸਾਨੂੰ ਸਿਰਫ ਡਿਜ਼ਾਈਨਿੰਗ ਦਾ ਪਤਾ ਲੱਗ ਜਾਂਦਾ, ਕਲਰ ਦਾ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਹੜਾ ਕਲਰ ਸਾਨੂੰ ਸੈਂਡ ਕੀਤਾ। ਆ ਲਓ, ਲੈਮਨ ਕਲਰ ਦਾ ਪੀਸ ਆ, ਬਹੁਤ ਪਿਆਰਾ, ਬਹੁਤ ਸੋਹਣਾ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, 100% ਕਾਟਨ ਆ, ਪੂਰੇ ਸੂਟ ਨੂੰ ਚਾਹੇ ਮੁੱਠੀ 'ਚ ਲੈ ਲਓ। ਲਓ, ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਜ਼ਿਆਦਾ, ਬਿਲਕੁਲ ਲਾਈਟ weight, ਬਿਲਕੁਲ ਪਾਏ ਹੋਏ ਫੈਬਰਿਕ ਦਾ ਪਤਾ ਨਹੀਂ ਲੱਗਣਾ, ਪੂਰਾ ਸੁਪੀਰੀਅਰ ਆ। ਕੋਈ ਬੁਰ ਲੂੰ ਕੁਛ ਨਹੀਂ ਹੋਣਾ, ਕੋਈ ਸ਼ਰਿੰਕਿੰਗ ਨਹੀਂ ਕੱਪੜੇ ਦੀ, ਕੁਛ ਨਹੀਂ ਹੈਗੀ। ਬਹੁਤ ਸੋਹਣੀ ਚੀਜ਼ ਆ ਤੇ ਬਹੁਤ ਹੀ ਪਿਆਰਾ ਸਾਰੇ ਇਹ ਆਰਟੀਕਲ ਰਹਿਣਗੇ। ਇਹਦੇ ਵਿੱਚ ਜਿਹੜੇ ਕਲਰ ਤੁਹਾਨੂੰ ਮਿਲਣਗੇ, ਚਾਰ ਕਲਰਾਂ ਉੱਪਰ ਇਹ ਆਪਣੇ ਕੋਲ ਆਏ ਨੇ, ਚਾਰੇ ਕਲਰ ਆਪਾਂ ਖੋਲਾਂਗੇ ਇਹਦੇ।
ਨੈਕਸਟ ਕਲਰ ਇਹਦਾ ਹੈਗਾ ਪਿਸਤਾ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਰੀਤ, ਮੈਨੂੰ ਕੈਂਚੀ ਫੜਾ ਕੇ ਜਾ। ਆ ਲਓ ਜੀ, ਨੈਕਸਟ ਕਲਰ ਇਹਦਾ ਦੇਖ ਲਓ, ਇਹ ਵੀ ਬਹੁਤ ਸੋਹਣਾ। ਇਹ ਗ੍ਰੇ ਕਲਰ ਦੇ ਉੱਪਰ ਆ। ਇੱਕ ਇੱਕ ਕਲਰ ਮੈਂ ਤੁਹਾਨੂੰ ਆਰਾਮ ਦੇ ਨਾਲ ਦਿਖਾਉਂਗੀ ਖੋਲ ਖੋਲ ਕੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਲਿਓ। ਕਲਰ ਤੇ ਪ੍ਰਿੰਟਿੰਗ ਤੇ ਫੈਬਰਿਕ ਇਹਦੇ ਵੱਲੋਂ ਬੇਫਿਕਰ ਹੋ, ਕਿਉਂਕਿ ਗਰਮੀਆਂ ਦੇ ਸਭ ਤੋਂ ਜ਼ਿਆਦਾ ਇਹ ਹੁੰਦਾ ਵੀ ਕਲਰ ਨਾ ਫਿੱਟ ਜਾਣ ਜੀ, ਪ੍ਰਿੰਟਿੰਗ ਨਾ ਇੱਕ ਦੋ ਧੋਆਂ ਤੇ ਐਵੇਂ ਡੱਲ ਜੀ ਪੈ ਜਾਵੇ। ਕੁਛ ਨਹੀਂ ਹੁੰਦਾ ਕੱਪੜੇ ਨੂੰ, ਬਹੁਤ ਸੋਹਣਾ। ਜਿਹੜੀਆਂ ਭੈਣਾਂ ਭਾਲਦੀਆਂ ਨੇ ਨਾ ਬਿਲਕੁਲ ਪਾਏ ਹੋਏ ਦਾ ਪਤਾ ਹੀ ਨਾ ਲੱਗੇ, ਬਿਲਕੁਲ ਹੌਲਾ ਜਿਹਾ ਸਟੱਫ ਹੋਵੇ, ਗਰਮੀਆਂ ਦੀ ਇਦੂੰ ਬੈਸਟ ਕਲੈਕਸ਼ਨ ਕੋਈ ਨਹੀਂ। ਲਾਨ ਕਾਟਨ ਸਭ ਤੋਂ ਸੋਹਣੀ ਕਾਟਨ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੁਪੀਰੀਅਰ ਸਾਰਾ ਫੈਬਰਿਕ ਲੱਗਿਆ। ਪ੍ਰਾਈਸ ਇਹਨਾਂ ਦੀ ਰਹੂਗੀ 850, 850 ਰੁਪਿਆ ਪ੍ਰਾਈਸ ਆ। ਸੋ ਜਿਹੜੀਆਂ ਵੀ ਭੈਣਾਂ ਨੇ ਲੈਣੇ ਨੇ, ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ ਹੈਗੇ। 850 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਬਸ ਤੁਸੀਂ ਆਪਣੀ ਡਿਜ਼ਾਈਨਿੰਗ ਤੇ ਆਪਣੀ ਪ੍ਰਿੰਟਿੰਗ ਚੈੱਕ ਕਰ ਲਓ। ਜਿਹੜੀਆਂ ਭੈਣਾਂ ਨੂੰ ਕਿਹੜਾ ਪ੍ਰਿੰਟ ਚਾਹੀਦਾ, ਕਿਹੜੀ ਡਿਜ਼ਾਈਨਿੰਗ ਚਾਹੀਦੀ ਆ, ਉਹੀ ਤੁਹਾਨੂੰ ਮਿਲ ਜੂਗਾ ਜੀ। ਆ ਲਓ, ਤੁਹਾਡੇ ਸਾਹਮਣੇ ਹੀ ਸਾਰੇ ਇਹ ਖੁੱਲ ਰਹੇ ਨੇ ਤੇ ਕਿਉਂਕਿ ਸਾਰਾ ਨਿਊ ਸਾਰਾ ਫੈਬਰਿਕ ਆਇਆ ਤੇ ਕਲਰ ਕੰਟਰਾਸਟ ਬਹੁਤ ਸੋਹਣਾ। ਇਹ ਗ੍ਰੇ ਕਲਰ ਸੀ, ਉਸ ਤੋਂ ਪਹਿਲਾਂ ਆਪਾਂ ਲੈਮਨ ਖੋਲਿਆ, ਇਹ ਹੈਗਾ ਪਿਸਤਾ ਗ੍ਰੀਨ ਕਲਰ। ਆ ਲਓ, ਕਲਰ ਜਿੰਨੇ ਵੀ ਖੁੱਲਣਗੇ ਸਾਰਿਆਂ ਤੇ ਦਿਲ ਆਊਗਾ। ਬਹੁਤ ਸੋਹਣੇ ਕਲਰ ਨੇ, ਬਹੁਤ ਪਿਆਰੇ, ਪ੍ਰਿੰਟਿੰਗ ਬਹੁਤ ਸੋਹਣੀ ਆ। ਸੋ ਜਿਹੜਾ ਤੁਹਾਨੂੰ ਪਸੰਦ ਆ, ਤੁਸੀਂ ਉਹ ਲੈ ਸਕਦੇ ਹੋ। ਬਹੁਤ ਸੋਹਣੀ, ਯਾਨੀ ਕਿ ਜਿੰਨਾ ਯਾਨੀ ਕਿ ਮੈਨੂੰ ਕਹਿ ਦਾਂ ਕਿ ਇੰਨਾ ਸੋਹਣਾ, ਇੰਨਾ ਪਿਆਰਾ, ਬਹੁਤ ਸੋਹਣਾ ਫੈਬਰਿਕ ਆ। ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ, ਸ਼ਾਪ ਤੇ ਆ ਕੇ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨਹੀਂ ਆ ਸਕਦੀਆਂ, ਤੁਸੀਂ ਘਰੇ ਬੈਠੇ ਆਰਾਮ ਦੇ ਨਾਲ ਮੰਗਵਾ ਸਕਦੇ ਹੋ। ਆ ਲਓ ਜੀ, ਨੈਕਸਟ ਹੈਗਾ ਲਾਈਟ ਜਿਹਾ ਮਹਿੰਦੀਆ ਸ਼ੇਡ, ਇਹ ਵੀ ਬਹੁਤ ਸੋਹਣਾ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਲੈ ਕੇ ਸਕਰੀਨਸ਼ਾਟ। ਚਾਰੇ ਹੀ ਕਲਰ ਬਹੁਤ ਸੋਹਣੇ ਆ, ਚਾਰੇ ਹੀ ਕਲਰ ਹੁਣ ਤੁਹਾਡੇ ਸਾਹਮਣੇ ਨੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਲੈ ਸਕਦੇ ਹੋ। ਦੇਖੋ, ਲੈਮਨ ਸ਼ੇਡ ਆ, ਪਿਸਤਾ ਗ੍ਰੀਨ ਫਰੋਜ਼ੀ ਜਿਹਾ ਸ਼ੇਡ ਆ, ਗ੍ਰੇ ਸ਼ੇਡ ਆ, ਬਿਲਕੁਲ ਹੀ ਲਾਈਟ ਲੈਮਨ ਸ਼ੇਡ ਆ। ਬਹੁਤ ਸੋਹਣੀ ਕਲਰ ਕੰਟਰਾਸਟਿੰਗ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਆਈ ਆ, ਬਹੁਤ ਪਿਆਰੀ ਆਈ ਆ। ਲਓ ਜੀ, ਨੈਕਸਟ ਪ੍ਰਿੰਟ ਦਿਖਾਉਂਦੇ ਆ ਤੁਹਾਨੂੰ, ਨੈਕਸਟ ਡਿਜ਼ਾਈਨਿੰਗ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਨਿੱਕੀ ਬੂਟੀ ਦਾ ਪ੍ਰਿੰਟ ਆ ਗਿਆ ਜੀ ਇਹ।
ਆ ਲਓ, ਇਹ ਆ ਗਿਆ ਨਿੱਕੀ ਬੂਟੀ ਦਾ ਪ੍ਰਿੰਟ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਆ ਲਓ ਦੇਖੋ, ਜਿਹੜੀਆਂ ਭੈਣਾਂ ਨਿੱਕੀ ਨਿੱਕੀ ਬੂਟੀ ਭਾਲਦੀਆਂ ਨੇ ਉਹਨਾਂ ਲਈ ਗਰਮੀਆਂ 'ਚ ਇਹੀ ਪ੍ਰਿੰਟਾਂ ਦੀ ਡਿਮਾਂਡ ਇੰਨੀ ਜ਼ਿਆਦਾ ਰਹਿਣੀ ਆ ਕਿ ਉਦੋਂ ਮਿਲਦੇ ਮਿਲਣੇ ਨਹੀਂ ਹੈਗੇ। ਸੋ ਜਿਹੜੀਆਂ ਭੈਣਾਂ ਨੂੰ ਰਿਕੁਆਇਰ ਆ, ਚਾਹੇ ਇੱਕ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਜਿੰਨੇ ਮਰਜ਼ੀ ਸੂਟ ਲੈ ਲਓ। ਕਈ ਭੈਣਾਂ ਨੂੰ ਸੇਮ ਕਲਰ ਦੇ ਵਿੱਚ ਹੀ ਦੋ ਦੋ ਪੀਸ ਚਾਹੀਦੇ ਆ, ਸੇਮ ਕਲਰ 'ਚ ਵੀ ਮਿਲ ਜਾਣਗੇ। ਜਿੰਨੇ ਮਰਜ਼ੀ ਪੀਸਾਂ ਦਾ ਆਰਡਰ ਕਰ ਲਓ, ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹ ਜਿਹੜਾ ਆਪਾਂ ਖੋਲਿਆ, ਇਹ ਪਰਪਲ ਸ਼ੇਡ ਆ, ਇਹ ਪਰਪਲ ਸ਼ੇਡ ਆ ਜੀ। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਆ ਰਿਹਾ, ਉਹ ਥੋੜਾ ਜਿਹਾ ਡਾਰਕ ਪਰਪਲ ਸ਼ੇਡ ਆ, ਹੈਗਾ ਪਰਪਲ ਟੋਨ ਤੇ ਹੀ ਆ। ਉਹ ਜਿਹੜਾ ਥੋੜਾ ਜਿਹਾ ਕਲਾਉਨ ਦੇ ਵਿੱਚ ਪਰਪਲ ਸ਼ੇਡ ਹੁੰਦਾ, ਉਹ ਵਾਲਾ ਵਾ। ਆ ਲਓ, ਇੱਕ ਵਾਈਨ ਪਰਪਲ ਹੋ ਗਿਆ, ਇੱਕ ਬੈਂਗਣੀ ਪਰਪਲ ਹੋ ਗਿਆ। ਆ ਲਓ, ਲਓ ਜੀ, ਦੇਖੋ ਪ੍ਰਿੰਟਿੰਗ ਬਹੁਤ ਸੋਹਣੀ, ਨਿੱਕੀ ਬੂਟੀ ਦੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਨੈਕਸਟ ਇਹਦੇ ਵਿੱਚ ਮਿਲੂਗਾ ਤੁਹਾਨੂੰ ਬੋਟਲ ਗ੍ਰੀਨ ਕਲਰ, ਹਾਂ, ਏਅਰ ਫੋਰਸ ਕਲਰ। ਆ ਲਓ, ਨੈਕਸਟ ਹੈਗਾ ਇਹਦੇ ਵਿੱਚ ਏਅਰ ਫੋਰਸ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਤੇ ਡਿਜ਼ਾਈਨ ਸੇਮ ਰਹੂਗਾ ਜੀ ਨਿੱਕੀ ਬੂਟੀ ਦਾ। ਆ ਲਓ ਜੀ, ਇਹ ਵੀ ਬਹੁਤ ਸੋਹਣਾ। ਦੇਖੋ, ਤਿੰਨ ਕਲਰ ਨੇ ਇਹਦੇ ਵਿੱਚ, ਇਹ ਵਾਲੇ ਡਿਜ਼ਾਈਨ 'ਚ ਤਿੰਨ ਹੀ ਕਲਰ ਬਹੁਤ ਸੋਹਣੇ ਆ। ਇਹ ਕਲਾਉਨ 'ਚ ਜਿਹੜਾ ਬੈਂਗਣੀ ਪਰਪਲ ਕਹਿ ਦਿੰਦੇ ਆ, ਉਹ ਵਾਲਾ ਕਲਰ ਆ ਗਿਆ ਸੈਕਿੰਡ ਵਾਲਾ। ਫਰਸਟ ਵਾਲਾ ਮੈਂ ਤੁਹਾਨੂੰ ਲਾਈਟ ਪਰਪਲ ਸ਼ੇਡ ਦਿਖਾਇਆ ਤੇ ਇਹ ਹੈਗਾ ਜੀ ਏਅਰ ਫੋਰਸ ਕਲਰ। ਤਿੰਨੇ ਹੀ ਕਲਰ ਜਿਹੜੀਆਂ ਭੈਣਾਂ ਥੋੜਾ ਜਿਹਾ ਡਾਰਕ ਕਲਰ ਲਾਈਕ ਕਰਦੀਆਂ ਨੇ ਗਰਮੀਆਂ ਦੇ ਵਿੱਚ ਵੀ ਵਧੀਆ ਸੋਹਣੇ ਜਿਹੇ ਲੱਗਣ ਕਲਰ ਹਨਾ, ਉਹਨਾਂ ਲਈ ਵੀ ਇਹ ਬਹੁਤ ਸੋਹਣਾ ਚਾਰਟ ਆ ਤੇ ਨਾਲ ਨਿੱਕੀ ਬੂਟੀ ਦਾ ਪ੍ਰਿੰਟ ਮਿਲ ਰਿਹਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ ਜੀ, ਅਗਲਾ ਦੇਖ ਲਓ, ਇਹ ਵੀ ਨਿੱਕੀ ਬੂਟੀ ਆ। ਇਹ ਇਹਦੇ ਵਿੱਚ ਆ ਗਏ ਇੰਗਲਿਸ਼ ਕਲਰ। ਇਹਦੀ ਪ੍ਰਿੰਟਿੰਗ ਉਹਦੇ ਨਾਲੋਂ ਥੋੜੀ ਜਿਹੀ ਡਿਫਰੈਂਟ ਰਹੂਗੀ, ਇਦਾਂ ਰਹੂਗੀ ਇਹਦੀ ਪ੍ਰਿੰਟਿੰਗ। ਆ ਲਓ, ਪ੍ਰਿੰਟ ਤਾਂ ਇੰਨੇ ਸੋਹਣੇ ਨੇ, ਇੰਨੇ ਪਿਆਰੇ ਨੇ, ਜੇ ਤੁਸੀਂ ਦੇਖੋਗੇ ਨਾ, ਖੁਦ ਆ ਕੇ ਹੱਥ ਲਾਓਗੇ, ਫੀਲ ਕਰੋਗੇ ਫੈਬਰਿਕ ਨੂੰ, ਫੈਬਰਿਕ ਤਾਂ ਬਹੁਤ ਬਿਲਕੁਲ ਹੀ ਮਤਲਬ ਕਿ ਮਲਾਈ ਮੱਖਣ ਫੈਬਰਿਕ ਆ। 1% ਵੀ ਮੈਂ ਕਹੀ ਜਾਣੀ ਵੀ ਸਿੰਥੈਟਿਕ ਧਾਗਾ, 1% ਵੀ ਨਹੀਂ। ਜੇ 1% ਵੀ ਸਿੰਥੈਟਿਕ ਧਾਗਾ ਹੋਇਆ ਤਾਂ ਸੂਟ ਸਾਡਾ ਹੋਊਗਾ। ਇਹ ਵੀ ਤੁਹਾਨੂੰ ਮੈਂ ਦੱਸੋ, ਇਦੋਂ ਵੱਧ ਹੋਰ ਆਪਾਂ ਕੀ ਕਹਿ ਸਕਦੇ ਹਾਂ? ਇੰਨਾ ਜ਼ਿਆਦਾ ਸੋਹਣਾ ਫੈਬਰਿਕ ਆ। ਸੋ ਪਿਓਰ ਕਾਟਨ ਆ ਜੀ, ਪਿਓਰ ਕਾਟਨ ਦੇ ਸੂਟ ਨੇ, ਸਾਰੇ ਬ੍ਰਾਂਡ ਦੇ ਆਰਟੀਕਲ ਨੇ। ਬਸ ਤੁਸੀਂ ਲੈ ਕੇ ਫਟਾਫਟ ਆਪਣੀ ਗਰਮੀਆਂ ਦੇ ਬਹੁਤ ਹੀ ਸੋਹਣੇ, ਯਾਨੀ ਕਿ ਇੱਕ ਤਰ੍ਹਾਂ ਦੇ ਤੋਹਫੇ ਨੇ। ਹਜ਼ਾਰ ਹਜ਼ਾਰਾਂ ਸੂਟ ਆ, 850 ਦੇ ਵਿੱਚ ਤੁਹਾਨੂੰ ਮਿਲ ਰਿਹਾ, ਕਿਉਂਕਿ ਪੂਰੀ ਕੁਆਂਟੀਟੀ ਦੇ ਨਾਲ ਅਸੀਂ ਚੱਕਿਆ ਇਹ ਵਾਲਾ ਫੈਬਰਿਕ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਚਾਰ। ਇਹ ਵਾਲੀ ਡਿਜ਼ਾਈਨਿੰਗ ਦੇ ਵਿੱਚ ਚਾਰ ਹੀ ਕਲਰ ਇੰਗਲਿਸ਼ ਰਹਿਣਗੇ, ਇੰਗਲਿਸ਼ ਦੇ ਕਲਰ ਰਹਿਣਗੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ।
ਆ ਦੇਖੋ, ਇਹ ਹੈਗਾ off white colour. Printing check ਕਰੋ ਕਿੰਨੀ ਸੋਹਣੀ ਆ। ਦੇਖੋ, ਆਫ ਵਾਈਟ ਕਲਰ ਆ ਇਹ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ ਤੇ ਕਲਰ ਵੀ ਬਹੁਤ ਹੀ ਸੋਹਣਾ ਵਾ। ਜਿਹੜੀ ਮਰਜ਼ੀ ਇਹ ਚ ਪ੍ਰਿੰਟ ਤੇ ਡਿਜ਼ਾਈਨਿੰਗ ਇੰਨੀ ਸੋਹਣੀ ਆ ਨਾ, ਜਿਹੜੀ ਮਰਜ਼ੀ ਇਹ ਚ ਪਾ ਸਕਦੇ ਹੋ। ਚਾਹੇ ਤੁਸੀਂ ਯੰਗ ਹੋ ਤਾਂ ਵੀ ਬਹੁਤ ਸੋਹਣੇ ਲੱਗਦੇ ਆ ਨਿੱਕੀ ਨਿੱਕੀ ਬੂਟੀ ਦੇ ਪ੍ਰਿੰਟ ਪਾਏ, ਚਾਹੇ ਤੁਸੀਂ ਹੈ ਨਾ ਮੀਡੀਅਮ ਏਜ ਚ ਆਉਂਦੇ ਹੋ ਤਾਂ ਵੀ ਸਭ ਦੀ ਪਸੰਦ ਆ ਇਹ ਵਾਲੇ ਪ੍ਰਿੰਟ, ਚਾਹੇ ਤੁਸੀਂ ਓਲਡ ਏਜ ਚੋਂ ਵੀ ਸਭ ਤੋਂ ਮਤਲਬ ਕਿ ਹੈਗਾ ਵੀ ਜਿਹੜੇ ਸਭ ਤੋਂ ਓਲਡ ਆ ਜਾਂਦੇ ਆ, ਉਹਨਾਂ ਲਈ ਚੀਜ਼ਾਂ ਚੂਜ਼ ਕਰਨੀਆਂ ਥੋੜ੍ਹੀਆਂ ਔਖੀਆਂ ਹੋ ਜਾਂਦੀਆਂ, ਕਿਉਂਕਿ ਬਹੁਤ ਛੇਤੀ ਕਲਰ ਨਹੀਂ ਮਿਲਦੇ, ਪ੍ਰਿੰਟਿੰਗ ਨਹੀਂ ਮਿਲਦੀ। ਪਰ ਇਹ ਚੀਜ਼ ਬਹੁਤ ਸੋਹਣੀ ਆ, ਸੁਪਰ ਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਕਲਰ ਵੀ, ਪ੍ਰਿੰਟਿੰਗਾਂ ਵੀ, ਸਭ ਕੁਝ ਪਰਫੈਕਟ ਆਇਆ ਤੇ ਕੱਪੜਾ ਤਾਂ ਫਾਈਨ ਹੈਗਾ ਹੀ ਹੈਗਾ। ਕੱਪੜੇ ਬਾਰੇ ਤਾਂ ਦੱਸਣ ਦੀ ਮੈਨੂੰ ਲੋੜ ਹੀ ਨਹੀਂ, ਇਹ ਤਾਂ ਖੁਦ ਤੁਹਾਡੇ ਹੱਥਾਂ 'ਚ ਪਹੁੰਚਣਾ ਤੇ ਤੁਹਾਨੂੰ ਖੁਦ ਫੀਲ ਹੋਣਾ ਕਿ ਕਿੰਨਾ ਸੋਹਣਾ ਫੈਬਰਿਕ ਤੁਹਾਡੇ ਕੋਲ ਪਹੁੰਚ ਰਿਹਾ ਜੀ ਇਹ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ, ਲਾਈਟ ਫਰੋਜ਼ੀ ਜਿਹਾ ਸ਼ੇਡ ਆ, ਸਕਾਈ ਬਲੂ ਕਹਿ ਸਕਦੇ ਆ, ਫਰੋਜ਼ੀ ਵੀ ਨਹੀਂ ਕਹਿ ਸਕਦੇ, ਬਿਲਕੁਲ ਹੀ ਬੇਬੀ ਬਲੂ ਕਲਰ ਦੇ ਉੱਪਰ ਆਂਦਾ ਇਹ, ਬੇਬੀ ਬਲੂ ਕਲਰ ਆ ਜੀ। ਤੇ ਕਲਰਾਂ ਦੀ ਫੁੱਲ ਗਾਰੰਟੀ ਆ, ਕੋਈ ਕਲਰ ਨਹੀਂ, ਕਿਉਂਕਿ ਕਲਰ ਇੰਨੇ ਸੋਹਣੇ ਨੇ, ਇੰਨੇ ਪਿਆਰੇ ਨੇ, ਕੋਈ ਇਹ ਨਹੀਂ ਹੈਗੇ ਵੀ ਕੱਚੇ ਜਿਹੇ ਰੰਗ ਨੇ ਤੇ ਉਹੀ ਧੋਤੇ ਤੇ ਖਰਾਬ ਹੋ ਜਾਣਗੇ, ਕੁਝ ਨਹੀਂ ਹੋਣਾ ਕੱਪੜੇ ਨੂੰ। ਬਸ ਤੁਸੀਂ ਆਪਣਾ ਜਿਹੜਾ ਵੀ ਤੁਸੀਂ ਸੂਟ ਲੈਣਾ ਉਹਦਾ ਆਰਡਰ ਕਰ ਲਓ। ਤੇ ਚੌਥਾ ਕਲਰ ਇਹਦੇ ਵਿੱਚ ਫੋਰਥ ਹੈਗਾ ਜੀ, ਇਹ ਹੈਗਾ ਪਿਸਤਾ ਗ੍ਰੀਨ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਆ। ਲਓ ਜੀ, ਇਹ ਵੀ ਕਲਰ ਪੂਰਾ ਵਧੀਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸੋ ਬਸ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਕਲਰ ਚਾਹੀਦਾ। ਲਓ, ਚਾਰ ਕਲਰਾਂ ਉੱਪਰ ਆਪਾਂ ਇਹ ਵਾਲਾ ਪ੍ਰਿੰਟ ਖੋਲਿਆ ਵਾ। ਇਹ ਹੈਗਾ ਇਹਦਾ ਪਹਿਲਾ ਕਲਰ, ਪਿਸਤਾ ਗ੍ਰੀਨ ਕਲਰ। ਸੈਕੰਡ ਸੀਗਾ ਜੀ ਲਾਈਟ ਫਰੋਜ਼ੀ ਸ਼ੇਡ। ਆ ਲਓ, ਚਾਰ ਹੀ ਕਲਰ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ, ਚਾਰਾਂ ਚਾਰ ਹੀ ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਨੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਇਹ ਵੀ ਕਲਰ ਬਹੁਤ ਸੋਹਣਾ, ਇਹ ਮਸਟਰਡ ਜਾਂ ਮਹਿੰਦੀ ਜਾਂ ਮਸਟਰਡ ਜਿਹਾ ਸ਼ੇਡ ਆ, ਆਫ ਵਾਈਟ ਕਲਰ ਸਾਰੀਆਂ ਭੈਣਾਂ ਦੀ ਪਸੰਦ ਰਹਿੰਦਾ off white colour. Light blue colour ਆ, ਫਰੋਜ਼ੀ ਨਹੀਂ ਹੈਗਾ ਇਹ, ਬਲੂ ਆ, ਬੇਬੀ ਬਲੂ ਕਲਰ ਆ ਐਂਡ ਗ੍ਰੇ ਕਲਰ, ਪਿਸਤਾ ਜਾਂ ਗ੍ਰੇ ਜਿਹਾ ਕਲਰ ਆ ਇਹ ਵੀ ਬਹੁਤ ਸੋਹਣਾ ਸ਼ੇਡ ਆ।
ਲਓ ਜੀ, ਤੇ ਜਿਹੜੀਆਂ ਭੈਣਾਂ ਭਾਲਦੀਆਂ ਨੇ ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਪ੍ਰਿੰਟਿੰਗ ਹੋਵੇ, ਸੋਹਣੀ ਹੋਵੇ ਤੇ ਕਲਰ ਵੀ ਸੋਹਣੇ ਹੋਣ ਹਨਾ, ਤਾਂ ਉਹਨਾਂ ਲਈ ਆਹ ਵਾਲਾ ਪ੍ਰਿੰਟ ਬਹੁਤ ਸੋਹਣਾ ਆਇਆ। ਇਸ ਡਿਜੀਟਲ ਪ੍ਰਿੰਟਿੰਗ ਆਈ ਆ, 3D printing ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਆ ਇਦਾਂ ਦੇ ਸੂਟ, ਤਾਂ ਤੁਹਾਡੇ ਲਈ ਵੀ ਇਹ ਵਾਲਾ ਚਾਰਟ ਆ ਚੁੱਕਿਆ ਵਾ, ਤਾਂ ਤੁਸੀਂ ਵੀ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਆਏ ਨੇ, ਚਾਰ ਹੀ ਕਲਰ ਬਹੁਤ ਹੀ ਪਿਆਰੇ ਆਏ ਨੇ। ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਪਿਆਰੇ ਨੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਆਰਾਮ ਦੇ ਨਾਲ ਤੁਹਾਨੂੰ ਮੈਂ ਦਿਖਾ ਰਹੀ ਹਾਂ, ਕਿਉਂਕਿ ਮੈਨੂੰ ਖੋਲ੍ਹਣ ਲਈ ਇਹਨਾਂ ਦਾ ਟਾਈਮ ਲੱਗ ਰਿਹਾ ਵਾ। ਮੈਂ ਪਹਿਲਾਂ ਨਹੀਂ ਖੋਲ੍ਹੇ ਇਹਨਾਂ ਨੂੰ, ਨਾਲ ਦੀ ਨਾਲ ਹੀ ਤੁਹਾਨੂੰ ਖੋਲ੍ਹ ਕੇ ਮੈਨੂੰ ਮੀਨਿੰਗ ਸੀਗਾ ਕਿ ਸਾਰਾ ਨਿਊ ਸਟਾਕ ਆਇਆ, ਇਹ ਨਹੀਂ ਹੈਗਾ ਕਿ ਆਪਾਂ ਪੂਰੇ ਵਧੀਆ ਸਾਰੇ ਬ੍ਰਾਂਡ ਦੇ ਫੈਬਰਿਕ ਨੇ ਇਹ। ਆ ਲਓ ਜੀ, ਆ ਲਓ, ਦੇਖੋ ਪ੍ਰਿੰਟਿੰਗ, ਡਿਜ਼ਾਈਨਿੰਗ ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਹੈਗਾ ਇਹਦਾ ਫਰਸਟ ਕਲਰ। ਇਹ ਹੈਗਾ ਜੀ ਇਹਦਾ orange rust shade second colour. So ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ, ਥਰਡ ਕਲਰ ਵੀ ਇਹਦਾ ਮੈਂ ਦਿਖਾਉਂਦੀ ਆ, ਚਾਰ ਕਲਰ ਨੇ ਇਹਦੇ ਵਿੱਚ। ਆ ਲਓ ਜੀ, ਇਹ ਹੈਗਾ ਇਹਦਾ ਥਰਡ ਕਲਰ, ਇਹ ਵੀ ਬਹੁਤ ਸੋਹਣਾ ਮਹਿੰਦੀਆ ਸ਼ੇਡ, ਬਹੁਤ ਸੋਹਣਾ ਇਹ ਵੀ ਯੈਲੋ ਮਹਿੰਦੀਆ ਜਿਹਾ ਸ਼ੇਡ ਆ। ਕਲਰਿੰਗ ਇਹਦੇ ਚਾਰ ਹੀ ਕਲਰ ਬਹੁਤ ਸੋਹਣੇ ਆਏ ਨੇ। ਸੋ ਇਹ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਫੁੱਲ ਫਲਾਵਰਾਂ ਤੋਂ ਡਿਜੀਟਲ ਜਿਹੀ ਪ੍ਰਿੰਟਿੰਗ ਭਾਲਦੀਆਂ ਤੇ ਬਹੁਤ ਸੋਹਣੇ ਵਧੀਆ ਬ੍ਰਾਈਟ ਜਿਹੇ ਕਲਰ ਭਾਲਦੀਆਂ, ਉਹਨਾਂ ਲਈ ਇਹ ਵਾਲਾ ਸੈੱਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਆਇਆ। ਸੋ ਲੈ ਕੇ ਸਕਰੀਨਸ਼ਾਟ ਫਟਾਫਟ ਆਰਡਰ ਕਰ ਦਿਓ। ਆ ਹੈਗਾ ਲਾਸਟ ਸੂਟ, ਆ ਲਓ ਜੀ, ਲਓ ਜੀ, ਇਹ ਵੀ ਪ੍ਰਿੰਟਿੰਗ ਕਲਰਿੰਗ ਬਹੁਤ ਸੋਹਣੀ ਆ, ਪਿੰਕ ਕਲਰ ਆ ਇਹ, ਤੇ ਸਾਰੇ ਕਲਰ ਬਹੁਤ ਸੋਹਣੇ ਆਏ ਨੇ। ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ, ਬਹੁਤ ਹੀ ਸੋਹਣੇ ਪ੍ਰਿੰਟਾਂ ਦੇ ਨਾਲ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪ੍ਰਾਈਸ ਸਾਰੇ ਸੂਟਾਂ ਦਾ ਰਹੂਗਾ 850। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਦਿਓ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।